ਕਹਿੰਦੇ ਇੱਧਰ ਭੁੱਲਰ ਤੜਕੇ ਤੇ ਤੜਕੇ ਲਾਈ ਜਾਂਦਾ ਗਾ। ਬਹੂ ਨੂੰ ਕਹਿੰਦੇ ਬੜਾ ਸੌਖਾ ਹੋ ਜਾਊਗਾ, ਸੌਖਾ ਹੋ ਜਾਊਗਾ। ਜੇ ਕਿਸੇ ਨੇ ਕੁੜੀ ਦਿੱਤੀ ਤਾਂ ਬੜਾ ਸੌਖਾ ਹੋ ਜਾਊਗਾ। ਕਹਿੰਦੇ ਨੌਜਵਾਨ ਤੜਕੇ ਤੇ ਤੜਕਾ ਠਾ ਤੇ ਠਾ ਗੰਢੇ ਪਾਉਂਦਾ ਗਾ। ਖਾਂਦੇ ਆ।
ਚੰਗੀ ਵੈਰਾਈਟੀ ਨੂੰ ਬੜਾ ਹੋ ਕਿਵੇਂ।
ਆਹ ਦੇਖ ਬਾਬਾ, ਆਹ ਰੋਟੀ ਕਿਹਨੇ ਲਾਹੀ ਆ? ਆਹ ਰੋਟੀ ਕਿਹਨੇ ਲਾਈ ਆ? ਚੱਕੀ ਹੁਣ ਦੇਖੀ। ਹੈਂ? ਦੇਖ ਬਾਬਾ, ਸਾਡੀਆਂ ਰੋਟੀਆਂ ਦੇਖ ਲਓ ਜੀ ਸਾਡੀਆਂ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਿਆਰ ਹੋ ਗਏ ਜੀ। ਤਿਆਰ ਹੋਣ ਤੋਂ ਪਹਿਲਾਂ ਜਿੰਮ ਵੀ ਜਾ ਆਇਆ ਸਵੇਰੇ ਪਿੰਡ ਵਾਲੀ ਚ। ਮਖਾ ਨਾਗਾ ਕਾਹਨੂੰ ਪਾਉਣਾ, ਦਿਨ ਤਾਂ ਹਜੇ ਡੂਢ ਹੋਇਆ, ਜੇ ਪਹਿਲਾਂ ਹੀ ਹਟ ਗਏ ਤਾਂ ਫਿਰ ਫਾਇਦਾ ਕੀ ਹੈਗਾ। ਜਿੰਮ ਵੀ ਜਾ ਆਏ ਤੇ ਵਰਦੀ ਧੋਤੀ ਸੀ ਮਾਤਾ ਨੇ ਤੇ ਆਪਾਂ ਪ੍ਰੈਸ ਪ੍ਰੁੱਸ ਕਰ ਲਈ ਤੇ ਟਚਨ ਪਚਨ ਹੋ ਗਏ। ਚੱਲੀਏ ਹੁਣ ਆਪਾਂ ਕੰਮ ਤੇ। ਮਾਤਾ, ਰੋਟੀਆਂ ਬਣ ਗਈਆਂ?
ਬੰਨੀ ਜਾਂਦੀ ਹੈ।
ਹੈਂ? ਬੰਨ੍ਹ ਦੇ 10-15 ਕੇਰਾਂ। ਮੈਂ ਤੇ ਭੁੱਲਰ ਵਲੇਟਾਂਗੇ ਅੱਜ ਰੋਟੀਆਂ, ਨਹੀਂ ਤਾਂ ਸਾਡੀ ਗੱਡੀ ਚੌਲਾਂ ਦੀ ਚੱਲਦੀ ਆ 12 ਮਹੀਨੇ 30 ਦਿਨ। ਉੱਥੇ ਤੜਕੇ ਹੱਥ ਨੇ ਚੌਲ, ਚੌਲ, ਚੌਲ।
ਜਿਹੜਾ ਲੱਤਾਂ ਖੜ ਜਾਣਗੀਆਂ।
ਲੱਤਾਂ ਖੜ ਜਾਣਗੀਆਂ।
ਕੱਲੇ ਚੌਲਾਂ ਨਾਲ ਪੈ ਨਾ।
ਕੀ ਚਾਚਾ, ਸਵੇਰੇ ਸਵੇਰੇ ਛਾਂਗ ਛੰਗਾਈ ਕਰੀ ਜਾਂਦਾ?
ਹੋਰ।
ਹੈਂ?
ਉਹ ਬੜਾ ਹੋ ਝਾੜ ਬੂੜ ਜਿਹਾ ਹੋਇਆ ਪਿਆ ਸੀ।
ਹਾਂ, ਹੁਣ ਧੁੱਪ ਆਇਆ ਕਰੂ ਨਾ ਫਿਰ ਸਿੱਧੀ, ਹਨਾ? ਹਾਂ, ਛਾਂਗ ਤਾਂ ਵਧੀਆ ਕਰਤਾ। ਧੂੰਆਂ ਜਿਹਾ ਬਾਹਲਾ ਹੋਇਆ ਪਿਆ। ਕਮਰੇ ਚ ਆਉਂਦੇ ਨੂੰ ਅੱਜ ਤਾਂ ਭੁੱਲਰ ਵੀ ਬਾਬਾ ਤੂੰ ਬਾਬਾ ਤਿਆਰ ਹੋ ਗਿਆ ਅੱਜ, ਨਹੀਂ ਤਾਂ ਤੈਨੂੰ ਲੱਤਾਂ ਮਾਰ ਮਾਰ ਉਠਾਉਣਾ ਪੈਂਦਾ ਗਾ। ਹਰਪਾਲ ਸਿੰਘ ਗਿਆ ਤੇ ਆ ਜਾ ਫਿਰ ਚੱਲ ਗਏ, ਮਿੰਟ ਮਾਰ ਯਾਰ ਹੁਣ। ਅੱਜ ਤਾਂ ਸੁੱਖ ਨਾਲ ਆਪਾਂ ਰੋਟੀਆਂ ਖਾਵਾਂਗੇ ਯਾਰ, ਘਰੋਂ ਆਈਆਂ। ਨਹੀਂ ਤਾਂ ਤੈਨੂੰ ਪਤਾ ਹੀ ਆ, ਰੋਜ਼ ਹੀ ਵਰਤ ਹੀ ਹੁੰਦਾ ਆਪਣਾ। ਪਰ ਹੁਣ ਤਾਂ ਯਾਰ ਆਪਾਂ ਖਾਣ ਲੱਗ ਗਏ ਜਿੰਮ ਕਰਕੇ ਨਾ। ਆ ਜਾ ਚੱਲ, ਪੀ ਲਾ ਚਾਹ ਹੁਣ, ਫੋਨ 'ਚ ਹੀ ਵੜਿਆ ਬੈਠਾਂਗਾ। ਚਲੋ ਜੀ, ਅੱਜ 8:30 ਹੀ ਫ੍ਰੀ ਕਰਤਾ ਬਾਬਿਆਂ ਨੂੰ। ਬਠਿੰਡੇ ਜਾ ਰਿਹਾ ਗੱਡੀ ਆਰਕੇ ਜੀ ਨਾਲ। ਚਲੋ ਆਰਕੇ ਜੀ, ਲਾ ਦਿਓ ਫਿਰ ਆਪਣੀ ਗੱਡੀ ਖਿੱਚ ਕੇ ਜੇ ਬਠਿੰਡੇ। ਜਦੋਂ ਦੇ ਕੰਮ ਤੇ ਲੱਗਿਆ ਬਾਈ, ਕਈ ਵਾਰ ਤਾਂ ਬਠਿੰਡਾ ਤੇ ਘਰ ਰਾਤ ਨੂੰ ਨਸੀਬ ਹੁੰਦੇ ਹੈਗੇ। ਘਰ ਤਾਂ ਪੱਕਾ ਹੀ ਹੈ, ਰਾਤ ਨੂੰ ਜਾਣਾ, ਬਠਿੰਡਾ ਵੀ ਕਈ ਵਾਰ ਰਾਤ ਨੂੰ ਦੇਖਣਾ ਪੈਂਦਾ ਗਾ। ਆਹ ਖੜਿਆ ਸਾਡੇ ਗਣੇਸ਼ ਮੈਨੇਜਰ ਜੀ, ਜੀਐਮ ਜੀ, ਚੱਲ ਗਏ ਘਰਾਂ ਨੂੰ ਹੁਣ। ਲੋ ਮੇਰੇ ਮਿੱਤਰੋ, 10:30 ਹੋ ਗਏ ਤੇ ਪਹੁੰਚ ਗਏ ਆਪਾਂ ਆਪਣੇ ਕਮਰੇ 'ਚ। ਦੇਖਦੇ ਆ ਬੰਦੇ ਕੀ ਕਰੀ ਜਾਂਦੇ ਹੈਗੇ।
ਭੈਣ ਚੋ ਬੜਾ ਬਾਬਾ, ਇਹ ਤਾਂ ਯਾਰ ਦਿਨ ਹੀ ਮੈਨੂੰ ਲੱਗਦਾ ਸੂਰਜ ਪੁੱਠੇ ਪਾਸੇ ਚੜੂਗਾ ਜਿਹੜਾ ਆਪਣੇ ਕਮਰੇ 'ਚ ਰੋਟੀ ਬਣੀ ਜਾਂਦੀ ਹੈਗੀ ਹੈ।
ਅੱਗੇ ਤੈਨੂੰ ਭੁੱਖਾ ਹੀ ਸਵਾਉਣੇ ਅਸੀਂ।
ਨਹੀਂ, ਅੱਗੇ ਚੌਲ ਖਾਈਦੇ ਆ ਸੱਜਣਾ, ਚੌਲ ਖਾਈਦੇ ਹੈਗੇ, ਢਿੱਡ ਭਰ ਕੇ ਪਰਾਤ ਭਰ ਕੇ ਚੌਲ ਖਾਈਦੇ ਆ।
ਭੁੱਖਾ ਸੁੱਤਾ ਕਰੇ।
ਕਹਿੰਦੇ ਇੱਧਰ ਭੁੱਲਰ ਤੜਕੇ ਤੇ ਤੜਕੇ ਲਾਈ ਜਾਂਦਾਗਾ, ਬਹੂ ਨੂੰ ਕਹਿੰਦੇ ਬੜਾ ਸੌਖਾ ਹੋ ਜਾਊਗਾ, ਸੌਖਾ ਹੋ ਜਾਊਗਾ। ਜੇ ਕਿਸੇ ਨੇ ਕੁੜੀ ਦਿੱਤੀ ਤਾਂ ਬੜਾ ਸੌਖਾ ਹੋ ਜਾਊਗਾ। ਕਹਿੰਦੇ ਨੌਜਵਾਨ ਤੜਕੇ ਤੇ ਤੜਕਾ ਠਾ ਤੇ ਠਾ ਗੰਡੇ ਪਾਉਂਦਾਗਾ, ਠਾ ਤੇ ਠਾ ਗੰਡੇ ਪਾਉਂਦਾਗਾ।
ਇੱਧਰਲੇ ਬੰਨੇ ਭੁੱਲਰਾਂ ਦਾ ਮੁੰਡਾ ਹੈ ਤੇ ਇੱਧਰਲੇ ਬੰਨੇ ਬਾਜੀਗਰਾਂ ਦਾ ਮੁੰਡਾ ਹੈ।
ਤੇ ਉਧਰ ਮਗਰ ਕਹਿੰਦੇ ਰੇਡਰ, ਮਗਰ ਰੇਡਰ ਹਰਪਾਲ ਹੈ, ਹਰਪਾਲ ਹੈ।
ਕਹਿੰਦੇ ਚੋਟੀ ਦਾ ਜੱਫਾ ਲੱਗਣਾ ਏ।
ਕਹਿੰਦੇ ਚੋਟੀ ਦਾ ਜੱਫਾ ਲੱਗਣਾ।
ਤੇ ਇਹਨਾਂ ਦੋਨਾਂ ਨੂੰ ਕੁੜੀਆਂ ਮਿਲ ਗਈਆਂ ਤਾਂ ਬੜੀਆਂ ਸੌਖੀਆਂ ਰਹਿਣਗੀਆਂ। ਭੁੱਲਰਾ ਓਏ ਚੱਕ ਦੇ ਫਟੇ, ਓ ਓ ਓ ਓ ਓ ਓ, ਇੱਕ ਬੰਨੇ ਓ ਪਰਲੀ ਕੱਲੀ ਤੇ ਹਰਪਾਲ ਲੱਗਿਆ ਹੋਇਆ ਤੇ ਇੱਧਰ ਕਹਿੰਦੇ ਭੁੱਲਰ ਤੜਕੇ ਤੇ ਤੜਕਾ, ਤੜਕੇ ਤੇ ਤੜਕਾ, ਮਿਰਚ
ਐ ਅੱਡੀ ਚੋਟੀ ਦਾ ਜ਼ੋਰ ਕਹਿੰਦੇ ਇੱਕ ਬੰਨੇ ਕਹਿੰਦੇ ਬਾਜੀਗਰਾਂ ਦਾ ਮੁੰਡਾ ਤੇ ਇੱਕ ਬੰਨੇ ਭੁੱਲਰਾਂ ਦਾ ਮੁੰਡਾ।
ਕਹਿੰਦੇ ਅੱਡੀ ਚੋਟੀ ਹਲਦੀ ਆ ਗਈ ਮੇਰੇ ਵੀਰੋ, ਹਲਦੀ ਆ ਗਈ।
ਮਸਾਲਾ, ਮਿਰਚ ਮਸਾਲਾ, ਆਏ ਤੇਰੇ ਦੀ, ਆਏ ਤੇਰੇ ਦੀ, ਲੈ ਤੇਰੇ ਦੀ। ਓਏ
ਆ ਆ
ਚਾਦਰੇ ਵਾਲੇ ਗੱਭਰੂਆ ਇੱਕ ਲਲਕਾਰਾ ਮਾਰੇ, ਉਹ ਮਾਰ ਦੇ ਇੱਕ ਲਲਕਾਰਾ।
ਆ ਆ ਕਹਿੰਦੇ ਲਾਲ ਮਿਰਚ ਆ ਗਈਆਂ ਓਏ। ਕਹਿੰਦੇ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਚੋਬਰੋ, ਦੇਖ।
ਰੀੜ ਦੀ ਹੱਡੀ ਵਾਲਾ ਜ਼ੋਰ ਲੱਗਿਆ ਹੋਇਆ ਚੋਬਰ ਦਾ। ਆਟਾ ਗੁੰਨਣ ਤੇ ਮਟਿਆਰ ਨੂੰ ਸੌਖਾ ਰੱਖੂਗਾ, ਮਟਿਆਰ ਨੂੰ ਸੌਖਾ ਰੱਖੂਗਾ।
ਬਸ ਬਹੁਤ ਬਹੁਤ ਆ ਹੁਣ। ਬਸ ਕਹਿੰਦੇ ਜੱਫਾ, ਕਹਿੰਦੇ ਜਿੱਤ ਗਿਆ ਮੇਰੇ ਵੀਰੋ ਚੋਬਰ।
ਡੇਢ ਡੂਢ ਪੁਆਇੰਟ ਲੈ ਕੇ ਬਾਬਾ ਤੁਸੀਂ ਦੋਨੇ, ਡੂਢ ਪੁਆਇੰਟ ਤੁਹਾਡਾ ਕਾ। ਅੱਧੀ ਰਾਤ ਬਈ ਸਾਨੂੰ ਪਾਣੀ ਭਰ ਕੇ ਲੈ ਕੇ ਜਾਣਾ ਪੈਂਦਾ। ਕੀ ਹਾਲ ਹੈ ਸੱਜਣਾ? ਠੀਕ ਆ। ਇਹ ਵੀ ਸਾਡੇ ਵਾਲੀ ਪੀਜੀ 'ਚ ਨਹੀਂ ਹੈਗਾ, ਸਾਡੇ ਵਾਲਾ ਤਾਂ ਵਾਟਰ ਕੂਲਰ ਖਰਾਬ ਆ, ਸਾਹਮਣੇ ਗਵਾਂਢੀਆਂ ਦੇ ਆਏ ਆ ਭਰਨ ਪਾਣੀ। ਲੈ ਵੀ ਸੁੱਖ ਨਾਲ ਮੈਨੂੰ ਲੱਗਦਾ ਹਰਪਾਲ 5-6 ਦਿਨਾਂ ਬਾਅਦ ਅੱਜ ਰੋਟੀ ਬਣੀ ਆ ਨਾ ਕਮਰੇ 'ਚ ਹਨਾ। ਕਿੰਨੇ ਦਿਨ ਹੋ ਗਏ ਸੀ ਆਟਾ ਮੁੱਕੇ ਨੂੰ?
5-6 ਦਿਨ ਹੋ ਗਏ।
5-6 ਦਿਨ ਆਰਾਮ ਨਾਲ ਹੋ ਗਿਆ ਨਾ, ਚੌਲ ਖਾਦੇ ਆ 5-6 ਦਿਨ ਦੱਬ ਕੇ। ਮੈਨੂੰ ਤਾਂ ਐਂ ਲੱਗਦਾ ਪਿਛਲੇ ਜਨਮ 'ਚ ਆਪਾਂ ਵੀ ਉਧਰਲੇ ਹੋਵਾਂਗੇ, ਯੂਪੀ ਵਾਲੇ ਚੌਲ ਖਾਣ ਵਾਲੇ, ਜਿਹੜੇ ਆਪਾਂ ਨੂੰ ਚੌਲ ਹੀ ਮਿਲੀ ਜਾਂਦੇ ਆ। ਹੁਣ ਅੱਜ ਰੋਟੀ ਮਿਲੀ ਆ।
ਮੈਨੂੰ ਲੱਗਦਾ 30 30 ਟੱਪਦੇ ਨੇ, ਗੋਡੇ ਆਪਣੇ ਪਹਿਲੇ ਦੁਖਣ ਲੱਗ ਜਾਣਗੇ।
ਨਹੀਂ ਟੱਪਦੇ ਆਪਾਂ, 30 ਨਹੀਂ ਟੱਪਦੇ। ਨਹੀਂ ਯਾਰ, ਉਹ ਤਾਂ ਭਈਏ ਤਾਂ ਫਿੱਟ ਹੁੰਦੇ ਆ ਚੌਲਾਂ ਨਾਲ ਖਾ ਖਾ ਬਾਬਾ। ਹੈਂ, ਆਪਣਾ ਬੁੜੀਆਂ ਉਹੀ ਵਹਿਮ ਪਾ ਦਿੰਦੀਆਂ ਵੀ ਬੈ ਆ ਬੈ ਆ ਚੌਲਾਂ 'ਚ। ਚੌਲ ਬਾਬਾ ਉਹ ਵੀ ਚੌਲ ਖਾਂਦੇ ਕਿ ਉਹ ਚੰਗੀ ਵੈਰਾਈਟੀ ਦੇ ਖਾਂਦੇ ਆ?
ਚੰਗੀ ਵੈਰਾਈਟੀ ਨੂੰ ਬੜਾ ਹੋ ਕਿਵੇਂ।
ਆਹ ਦੇਖ ਬਾਬਾ, ਆਹ ਰੋਟੀ ਕਿਹਨੇ ਲਾਹੀ ਆ?
ਆਹ ਰੋਟੀ ਕਿਹਨੇ ਲਾਈ ਹੈ ਚੱਕੀ ਹੁਣ ਦੇਖੀ ਹੈਂ। ਦੇਖ ਬਾਬਾ, ਸਾਡੀਆਂ ਰੋਟੀਆਂ ਦੇਖ ਲਓ ਜੀ, ਸਾਡੀਆਂ ਮਾਰਦੀਆਂ ਨਾ ਚਮਕਾਰੇ, ਦੇਖੀ ਜਾਂਦੀਆਂ, ਇਹ ਸਿੱਧੀਆਂ ਅੰਦਰ ਜਾਣਗੀਆਂ।